ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਆਓ ਪਿਆਰਿਓ, ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੀਵਨ ਤੇ ਵਿਚਾਰਾਂ ਦੀ ਸਾਂਝ ਪਾਈਏ। ਆਓ ਸਾਰੇ ਜਾਣੇ ਜੁੜੋ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤਿਆਗ ਅਤੇ ਵੈਰਾਗ ਦੀ ਮੂਰਤ, ਧਰਮ ਦੀ ਚਾਦਰ, ਸ੍ਰਿਸ਼ਟੀ ਦੀ ਚਾਦਰ, ਧਰਮ ਹੇਤ ਸਾਕਾ ਕਰਨ ਵਾਲੇ, ਧਰਮ ਵਾਸਤੇ ਸਾਕਾ ਕਰਨ ਵਾਲੇ, ਧਰਮ ਵਾਸਤੇ ਬਲੀਦਾਨ ਦੇਣ ਵਾਲੇ, ਧਰਮ ਦੀ ਰੱਖਿਆ ਕਰਨ ਵਾਲੇ, ਮਜ਼ਲੂਮਾਂ ਦੀ ਬਾਂਹ ਫੜਨ ਵਾਲੇ, ਰੋਂਦਿਆਂ ਨੂੰ ਗਲ ਨਾਲ ਲਾਉਣ ਵਾਲੇ, ਗਰੀਬ ਨਵਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਅੱਜ ਉਹਨਾਂ ਨੂੰ ਪੂਰੀ ਦੁਨੀਆ ਵਿੱਚ ਯਾਦ ਕੀਤਾ ਜਾ ਰਿਹਾ ਹੈ। ਪੂਰੀ ਦੁਨੀਆ ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਯਾਦ ਕਰ ਰਹੀ ਆ, ਕਿਉਂਕਿ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਤਮਾਮ ਗੁਰੂ ਘਰਾਂ ਦੇ ਵਿੱਚ ਕਿਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈ ਰਹੇ ਹਨ, ਕਿਤੇ ਪ੍ਰਵਾਹ ਚੱਲ ਰਹੇ ਹਨ ਤੇ ਕਿਤੇ ਅੱਜ ਪ੍ਰਕਾਸ਼ ਹੋ ਰਹੇ ਹਨ। ਪੂਰੀ ਦੁਨੀਆ ਦੇ ਵਿੱਚ ਮਹਾਰਾਜ ਨੂੰ ਜਿਹੜਾ ਯਾਦ ਕੀਤਾ ਜਾ ਰਿਹਾ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ, ਕਿਉਂਕਿ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਮਹਾਰਾਜ ਨੇ ਇਹ ਜਿਹੜਾ ਸਾਕਾ ਕੀਤਾ ਹੈ, ਜੋ ਸ਼ਹਾਦਤ ਦਿੱਤੀ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਗੱਲ ਦੀ ਅਗਵਾਈ ਭਰਦੇ ਆ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਸ ਗੱਲ ਦੀ ਅਗਵਾਈ ਭਰੀ ਹੈ ਕਿ ਸਾਡੇ ਪਿਤਾ ਜੀ ਨੇ ਜਿਹੜੀ ਸ਼ਹਾਦਤ ਦਿੱਤੀ ਹੈ ਨਾ, ਉਹ ਨਾ ਤਾਂ ਕਿਸੇ ਲੜਾਈ ਝਗੜੇ ਦੇ ਸਬੰਧ ਵਿੱਚ ਦਿੱਤੀ ਹੈ, ਨਾ ਕਿਸੇ ਖਿੱਤੇ ਨੂੰ ਪ੍ਰਾਪਤ ਕਰਨ ਵਾਸਤੇ ਦਿੱਤੀ ਆ, ਨਾ ਕੋਈ ਰਾਜ ਭਾਗ ਪ੍ਰਾਪਤ ਕਰਨ ਵਾਸਤੇ ਦਿੱਤੀ ਹੈ। ਮਹਾਰਾਜ ਨੇ ਕੇਵਲ ਤਾਂ ਕੇਵਲ ਜਿਹੜੀ ਸ਼ਹਾਦਤ ਦਿੱਤੀ ਹੈ, ਉਹ ਧਰਮ ਦੇ ਵਾਸਤੇ ਦਿੱਤੀ ਹੈ। ਇਸ ਗੱਲ ਦੀ ਅਗਵਾਈ ਨੌਵੇਂ ਪਾਤਸ਼ਾਹ ਜੀ ਦੇ ਫਰਜ਼ੰਦ, ਸਿੱਖਾਂ ਦੇ 10ਵੇਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਰ ਦਿੱਤੀ ਹੈ। ਧਰਮ ਹੇਤ ਸਾਕਾ ਜਿਨ ਕੀਆ, ਕਹਿਣ ਲੱਗੇ ਸਾਡੇ ਪਿਤਾ ਜੀ ਨੇ ਧਰਮ ਵਾਸਤੇ ਸਾਕਾ ਕੀਤਾ ਹੈ। ਵੈਸੇ ਸਿੱਖ ਧਰਮ ਦੇ ਵਿੱਚ ਸਾਕੇ ਬੜੇ ਵਾਪਰੇ ਆ।
ਸਭ ਤੋਂ ਪਹਿਲਾਂ ਸਾਕਾ ਵਾਪਰਿਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੇਲੇ। ਉਸ ਸਾਕੇ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੱਤੀ ਤਵੀ ਤੇ ਬਹਿ ਕੇ ਸ਼ਾਂਤਮਈ ਸ਼ਹਾਦਤ ਦਿੱਤੀ ਆ। ਉਹ ਪਹਿਲਾ ਸਾਕਾ ਜੋ ਕਿ 1606 ਨੂੰ ਵਾਪਰਿਆ। ਤੇ ਜਿਹੜੀ ਸ਼ਹਾਦਤ ਗੁਰੂ ਅਰਜਨ ਦੇਵ ਮਹਾਰਾਜ ਜੀ ਦਿੰਦੇ ਆ, ਉਹਦਾ ਮਨੋਰਥ ਵੀ ਸਿੱਖੀ ਹੈ, ਉਹ ਸਿੱਖੀ ਵਾਸਤੇ ਹੈ। ਮਹਾਰਾਜ ਨੇ ਉਹ ਪ੍ਰਯੋਜਨ ਕੋਈ ਰਾਜ ਭਾਗ ਪ੍ਰਾਪਤ ਕਰਨਾ ਨਹੀਂ ਸੀ, ਉਹ ਸ਼ਹੀਦੀ ਦੇਣ ਦਾ ਪ੍ਰਯੋਜਨ ਕੋਈ ਖਿੱਤੇ ਨੂੰ ਪ੍ਰਾਪਤ ਕਰਨਾ ਨਹੀਂ ਸੀ। ਮਹਾਰਾਜ ਨੇ ਉਹ ਸ਼ਹੀਦੀ ਜਿਹੜੀ ਸ਼ਾਂਤਮਈ ਦਿੱਤੀ ਹੈ, ਉਹ ਸਿੱਖੀ ਦੀ ਚੜ੍ਹਦੀ ਕਲਾ ਲਈ ਦਿੱਤੀ ਹੈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪੋਤਰੇ ਨੇ ਗੁਰੂ ਤੇਗ ਬਹਾਦਰ ਸਾਹਿਬ। ਗੁਰੂ ਪਿਆਰਿਓ, ਹੁਣ ਦਾਦੇ ਤੇ ਪੋਤੇ ਦੀ ਜਿਹੜੀ ਸ਼ਹਾਦਤ ਹੈ ਨਾ, ਉਹ ਇੱਕੋ ਜਿੱਕੀ ਆ, ਭਾਵ ਕਿ ਸ਼ਾਂਤਮਈ ਆ। ਨਾ ਤੇ ਦਾਦੇ ਨੇ ਹਥਿਆਰ ਚੁੱਕਿਆ ਤੇ ਨਾ ਪੋਤੇ ਨੇ ਹਥਿਆਰ ਚੁੱਕਿਆ। ਜਿਹੜੇ ਜ਼ੁਲਮ ਕੀਤੇ ਉਹਨਾਂ ਨੂੰ ਸਹਾਰ ਲਿਆ, ਪਰ ਇਸ ਸ਼ਾਂਤਮਈ ਸ਼ਹਾਦਤ ਦੇ ਵਿੱਚੋਂ ਨਾ ਗੁਰੂ ਪਿਆਰਿਓ ਬੜਾ ਵੱਡਾ ਬੀਰ ਰਸ ਜ਼ਰੂਰ ਪੈਦਾ ਹੋਇਆ ਹੈ, ਜੋ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਰੂਪ ਵਿੱਚ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਰੂਪ ਵਿੱਚ। ਇਸ ਸ਼ਹਾਦਤ ਦੇ ਵਿੱਚੋਂ ਗੁਰੂ ਪਿਆਰਿਓ ਫਿਰ ਜੋ ਪ੍ਰਗਟ ਹੋਇਆ ਨਾ, ਉਸ ਨੇ ਜ਼ੁਲਮ ਦਾ ਮਲੀਆਮੇਟ ਕਰ ਦਿੱਤਾ। ਉਸ ਨੇ ਜ਼ੁਲਮ ਦਾ ਮਲੀਆਮੇਟ ਕਰ ਦਿੱਤਾ। ਜੇ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਤੇ ਬਹਿੰਦੇ ਆ ਸ਼ਾਂਤਮਈ, ਤੇ ਜ਼ਾਲਮ ਜਿਹੜੇ ਇੰਤਹਾ ਕਰ ਦਿੰਦੇ ਨੇ ਜ਼ੁਲਮ ਦੀ, ਮਹਾਰਾਜ ਜਮਾਂ ਸ਼ਾਂਤ ਨੇ, ਪਰ ਜ਼ਾਲਮ ਇੰਨੀ ਕੁ ਇੰਤਹਾ ਕਰ ਦਿੰਦਾ ਹੈ, ਉਹ ਰੇਤਾ ਪਾਉਣ ਤੋਂ ਵੀ ਗੁਰੇਜ਼ ਨਹੀਂ ਕਰਦਾ, ਉਹ ਅੱਗ ਦੇ ਭਾਂਬੜ ਬਾਲਣ ਤੋਂ ਵੀ ਗੁਰੇਜ਼ ਨਹੀਂ ਕਰਦਾ, ਉਹ ਤਵੀ ਨੂੰ ਤਪਾਉਣ ਤੋਂ ਵੀ ਗੁਰੇਜ਼ ਨਹੀਂ ਕਰਦਾ। ਉਹ ਇੰਨਾ ਕੁ ਜ਼ਿਆਦਾ ਗੁਰੂ ਸਾਹਿਬ ਤੇ ਜ਼ੁਲਮ ਢਾਈ ਜਾ ਰਿਹਾ ਸੀ ਜ਼ਾਲਮ, ਪਰ ਮਹਾਰਾਜ ਫਿਰ ਵੀ ਅਡੋਲ ਤੱਤੀ ਤਵੀ ਤੇ ਬੈਠੇ ਹੋਏ ਸਨ। ਅਡੋਲ, ਮਹਾਰਾਜ ਜਮਾਂ ਅਡੋਲ ਬੈਠੇ ਹੋਏ ਸਨ। ਮਹਾਰਾਜ ਡੋਲੇ ਨਹੀਂ ਤੱਤੀ ਤਵੀ ਤੇ ਬਹਿ ਕੇ। ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਤੇ ਅਡੋਲ ਬੈਠੇ ਰਹੇ, ਮਹਾਰਾਜ ਡੋਲੇ ਨਹੀਂ ਗੁਰੂ ਪਿਆਰਿਓ। ਪਰ ਉਸ ਸ਼ਾਂਤਮਈ ਸ਼ਹਾਦਤ ਦੇ ਵਿੱਚੋਂ ਨਾ ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਉਹਨਾਂ ਨੇ ਜਿਹੜਾ ਸੰਘਰਸ਼ ਆਰੰਭ ਕੀਤਾ, ਉਹ ਆਪ ਜੀ ਨੂੰ ਪਤਾ ਹੈ ਕਿ ਦੋ ਤਲਵਾਰਾਂ ਮੀਰੀ ਤੇ ਪੀਰੀ ਦੀਆਂ ਧਾਰਨ ਕੀਤੀਆਂ। ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਹੋਈ।
ਬੜਾ ਵੱਡਾ ਸੰਘਰਸ਼ ਉਹਦੇ ਵਿੱਚੋਂ ਪੈਦਾ ਹੋਇਆ। ਫਿਰ ਜਿਹੜੀ ਚਿਣਗ ਪੈਦਾ ਹੋਈ, ਉਹਨੇ ਜ਼ੁਲਮ ਦਾ ਨਾਸ ਕੀਤਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪੋਤਰੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਿਰ ਗੁਰੂ ਪਿਆਰਿਓ ਦੂਸਰਾ ਸਾਕਾ ਵਰਤਾਇਆ। ਪਹਿਲਾ ਸਾਕਾ ਗੁਰੂ ਅਰਜਨ ਦੇਵ ਜੀ ਦੇ ਟਾਈਮ ਵਾਪਰਿਆ। ਫਿਰ ਇਹ ਸਾਕਾ ਜਿਹੜਾ ਇਹ 1675 ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਲਾਡਲੇ ਫਰਜ਼ੰਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਾਂਦਨੀ ਚੌਂਕ ਦੇ ਵਿੱਚ ਸ਼ਾਂਤਮਈ ਸ਼ਹਾਦਤ ਦਿੱਤੀ ਹੈ। ਤੇ ਮਹਾਰਾਜ ਇਸ ਗੱਲ ਦੀ ਪ੍ਰੋੜਤਾ ਕਰਦੇ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ। ਕਹਿੰਦੇ ਨੇ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲਹੁ ਮਹਿ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਇਹ ਸਾਕਾ ਕਿਹਦੇ ਲਈ ਕੀਤਾ? ਤਿਲਕ ਤੇ ਜੰਝੂ ਲਈ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਘਰ ਨੇ ਤਿਲਕ ਤੇ ਜੰਝੂ ਦਾ ਸਤਿਕਾਰ ਕੀਤਾ ਹੈ, ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਿਹਾ। ਧਰਮ ਵਿੱਚ ਪਰਪੱਕ ਰਹਿਣ ਦਾ ਮਹਾਰਾਜ ਨੇ ਸਬਕ ਜ਼ਰੂਰ ਗੁਰਬਾਣੀ ਵਿੱਚ ਦਿੱਤਾ ਹੈ। ਪਖੰਡ ਨਹੀਂ ਕਰਨਾ ਧਰਮ ਵਿੱਚ ਰਹਿ ਕੇ। ਜੇ ਧਰਮੀ ਬਣਨਾ ਤੇ ਸੱਚੇ ਧਰਮੀ ਬਣੋ, ਪਖੰਡੀ ਨਾ ਬਣੋ। ਬਾਹਰਲਾ ਵੇਸ ਨਹੀਂ, ਅੰਦਰਲੇ ਜਿਹੜੇ ਚਿੰਨ੍ਹ ਨੇ ਉਹਨਾਂ ਨੂੰ ਗ੍ਰਹਿਣ ਕਰਨ ਦਾ ਬਾਬੇ ਨਾਨਕ ਨੇ ਗੁਰਬਾਣੀ ਵਿੱਚ ਹੋਕਾ ਦਿੱਤਾ ਹੈ। ਮਹਾਰਾਜ ਨੇ ਕਿਹਾ, ਸੋ ਪੰਡਤ ਜੋ ਮਨ ਪ੍ਰਬੁੱਧ ਹੈ, ਜਿਹੜਾ ਮਨ ਨੂੰ ਟਿਕਾਉਂਦਾ ਹੈ, ਮਨ ਨੂੰ ਵੱਸ ਕਰਦਾ, ਉਹ ਪੰਡਤ ਹੈ। ਗੁਰੂ ਪਿਆਰਿਓ, ਕਾਜੀ ਸੋ ਜੋ ਉਲਟੀ ਕਰੇ। ਕਾਜੀ ਕਿਹੜਾ? ਜਿਹੜਾ ਮਨ ਨੂੰ ਉਲਟ ਕਰ ਲਵੇ, ਭਾਵ ਕਿ ਮਾੜੇ ਪਾਸਿਓਂ ਤੋੜ ਕੇ ਰੱਬ ਨਾਲ ਜੋੜ ਲਵੇ। ਉੱਥੇ ਕਾਜੀ ਨੂੰ ਵੀ ਸਮਝਾਇਆ ਮਹਾਰਾਜ ਨੇ ਗੁਰਬਾਣੀ ਵਿੱਚ, ਬ੍ਰਾਹਮਣ ਨੂੰ ਵੀ ਸਮਝਾਇਆ ਹੈ ਗੁਰਬਾਣੀ ਵਿੱਚ, ਮਹਾਰਾਜ ਨੇ ਮੁਸਲਮਾਨ ਨੂੰ ਵੀ ਗੁਰਬਾਣੀ ਵਿੱਚ ਸਮਝਾਇਆ ਹੈ। ਸੱਚੇ ਪਾਤਸ਼ਾਹ ਨੇ ਸਾਰੇ ਧਰਮਾਂ ਦੇ ਲੋਕਾਂ ਨੂੰ ਸੰਦੇਸ਼ ਦਿੱਤਾ ਹੈ, ਪਰ ਸੱਚੇ ਧਰਮੀ ਬਣਨ ਦਾ। ਕੱਲੇ ਬਾਹਰੀ ਚਿੰਨ੍ਹ ਨਹੀਂ, ਅੰਦਰਲੇ ਚਿੰਨ੍ਹ ਵੀ ਜਿਹੜੇ ਨੇ ਉਹ ਗ੍ਰਹਿਣ ਕਰਨੇ ਨੇ। ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਚੀਜ਼ਾਂ ਵੀ ਗ੍ਰਹਿਣ ਕਰਨੀਆਂ ਨੇ, ਫਿਰ ਤੂੰ ਧਰਮੀ ਬਣ ਸਕਦਾ। ਦਇਆ ਵਾਲਾ ਗੁਣ, ਧੌਲ ਧਰਮ ਦਇਆ ਕਾ ਪੂਤ। ਕਿਉਂਕਿ ਜਿਹੜਾ ਧਰਮ ਹੈ ਉਹ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਦਇਆ ਦਾ ਪੁੱਤਰ ਹੈ, ਤੇ ਧਰਮੀ ਉਹ ਹੈ ਜਿਹਦੇ ਅੰਦਰ ਦਇਆ ਹੋਵੇਗੀ। ਤੇ ਜਿਹੜਾ ਕਹਿੰਦਾ, ਦਾਅਵਾ ਕਰਦਾ ਵੀ ਮੈਂ ਬੜਾ ਵੱਡਾ ਧਰਮੀ ਆ, ਮੇਰੇ ਵਰਗਾ ਤੇ ਧਰਮੀ ਹੈ ਹੀ ਕੋਈ ਨਹੀਂ, ਤੇ ਅੰਦਰ ਖਾਤੇ ਉਹ ਜੀਵ ਘਾਤ ਕਰ ਕਰਕੇ ਮਾਸ ਖਾਂਦਾ ਹੈ, ਜੀਵਾਂ ਨੂੰ ਮਾਰ ਮਾਰ ਕੇ ਖਾਂਦਾ ਹੈ, ਜੀਵਾਂ ਦੇ ਗਲੇ ਜਿਹੜੇ ਮਰੋੜ ਮਰੋੜ ਕੇ ਖਾਂਦਾ ਹੈ, ਜ਼ਬਾਨ ਦੇ ਚਸਕੇ ਲਈ ਪਤਾ ਨਹੀਂ ਕਿੰਨੇ ਕੁ ਜੀਵਾਂ ਦਾ ਘਾਤ ਕਰ ਦਿੱਤਾ, ਉਹ ਵੀ ਆਪਣੇ ਆਪ ਨੂੰ ਧਰਮੀ ਕਹਿੰਦਾ ਹੈ। ਜੀਵ ਘਾਤ ਕਰਨ ਵਾਲਾ ਧਰਮੀ, ਜੀਵ ਤੇ ਅੱਤਿਆਚਾਰ ਕਰਨ ਵਾਲਾ ਵੀ ਆਪਣੇ ਆਪ ਨੂੰ ਧਰਮੀ ਕਹਿੰਦਾ ਹੈ। ਪਰ ਮਹਾਰਾਜ ਕਹਿੰਦੇ, ਜਿਹਦੇ ਅੰਦਰ ਦਇਆ ਹੈ ਨਾ, ਦਇਆ ਵਾਲਾ ਗੁਣ, ਉਹ ਧਰਮੀ ਹੈ। ਪਰ ਜਿਹੜਾ ਦਾਅਵਾ ਕਰਦਾ ਮੈਂ ਧਰਮੀ ਆ, ਉਹ ਧਰਮੀ ਨਹੀਂ ਹੋ ਸਕਦਾ, ਕਿਉਂਕਿ ਉਹਦੇ ਵਿੱਚ ਦਇਆ ਨਹੀਂ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜਿਹਦੇ ਆਸਰੇ ਸਾਰੀ ਧਰਤੀ ਟਿਕੀ ਹੈ, ਉਹ ਜ਼ਰੂਰੀ ਹੈ। ਮਹਾਰਾਜ ਨੇ ਧਰਮ ਦਾ ਸਤਿਕਾਰ ਕੀਤਾ ਹੈ ਤੇ ਸੱਚੇ ਪਾਤਸ਼ਾਹ ਨੇ ਤਿਲਕ ਤੇ ਜੰਝੂ ਦੀ ਰਾਖੀ ਲਈ ਆਪਣਾ ਆਪ ਕੁਰਬਾਨ ਕੀਤਾ। ਦੇਖੋ, ਗੁਰੂ ਨਾਨਕ ਸਾਹਿਬ ਜੀ ਨੇ ਪਹਿਲੇ ਸਰੂਪ ਦੇ ਵਿੱਚ ਨਾ ਤਾਂ ਜੰਝੂ ਤੇ ਨਾ ਤਿਲਕ ਨੂੰ ਧਾਰਨ ਕੀਤਾ ਹੈ। ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਧਾਰਨ ਨਹੀਂ ਕੀਤਾ, ਪਰ ਮਹਾਰਾਜ ਨੇ ਜੇ ਇਹਨਾਂ ਨੂੰ ਗ੍ਰਹਿਣ ਨਹੀਂ ਕੀਤਾ ਤੇ ਇਹਨਾਂ ਨੂੰ ਲਹਿਣ ਵੀ ਨਹੀਂ ਦਿੱਤਾ। 9 ਸਾਲ ਦੇ ਵਿੱਚ ਬਾਬੇ ਨਾਨਕ ਦੇ ਗਲ ਵਿੱਚ ਜੰਝੂ ਪਾਉਣ ਵਾਸਤੇ ਪੰਡਤ ਹਰਦਿਆਲ ਨੂੰ ਸੱਦਿਆ ਗਿਆ ਸੀ। ਰਿਸ਼ਤੇਦਾਰ ਆਏ, ਵੱਡਾ ਇਕੱਠ ਹੋਇਆ ਬਾਬਾ ਕਲਿਆਣ ਜੀ ਵੱਲੋਂ ਕਿ ਮੇਰੇ ਪੁੱਤਰ ਦਾ ਜੱਜੋਪਵੀਤ ਕੀਤਾ ਜਾਏ, ਇਹਦੇ ਗਲ ਵਿੱਚ ਜੰਝੂ ਪਾਇਆ ਜਾਏ। ਪਰ ਮਹਾਰਾਜ ਨੇ ਉੱਥੇ ਪੰਡਤ ਨੂੰ ਕਹਿ ਦਿੱਤਾ ਸੀ ਕਿ ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤਾ ਪਾਂਡੇ ਕਤ। ਨਾ ਇਹੋ ਤੁੱਟੈ, ਨਾ ਮਲ ਲੱਗੈ, ਨਾ ਇਹੋ ਜਲੇ ਨਾ ਜਾਏ। ਮਹਾਰਾਜ ਕਹਿੰਦੇ, ਇਹੋ ਜਿਹਾ ਜੰਝੂ ਜੇ ਤੇਰੇ ਕੋਲ ਹੈ, ਦਇਆ ਵਾਲਾ, ਸੰਤੋਖ ਵਾਲਾ। ਇਹ ਕੱਲਾ ਮਹਾਰਾਜ ਨੇ ਉਹਨੂੰ ਨਹੀਂ ਸਮਝਾਇਆ, ਜਿੰਨੇ ਵੀ ਇਸ ਜੰਝੂ ਦੇ ਨਾਲ ਜੁੜੇ ਹੋਏ ਹਨ, ਸਭ ਨੂੰ ਕਿਹਾ, ਜੇ ਤੁਹਾਡੇ ਕੋਲ ਬਾਹਰਲਾ ਜੰਝੂ ਹੈ ਤੇ ਤੁਹਾਡੇ ਕੋਲ ਅੰਦਰਲੇ ਗੁਣ ਵੀ ਚਾਹੀਦੇ ਨੇ। ਜੰਝੂ ਪਾਉਣ ਵਾਲੇ ਕੋਲ ਕਿਹੜਾ ਗੁਣ ਚਾਹੀਦਾ ਜੀ? ਦਇਆ ਵਾਲਾ। ਜੰਝੂ ਪਾਉਣ ਵਾਲੇ ਕੋਲ ਕਿਹੜਾ ਗੁਣ ਚਾਹੀਦਾ ਜੀ? ਸੰਤੋਖ ਵਾਲਾ, ਧੀਰਜ ਵਾਲਾ। ਗੁਰੂ ਨਾਨਕ ਸਾਹਿਬ ਨੇ ਆਖਿਆ, ਜੇ ਜੰਝੂ ਨੂੰ ਗ੍ਰਹਿਣ ਕਰਨਾ ਹੈ ਤੇ ਫਿਰ ਅੰਦਰਲੇ ਗੁਣ ਵੀ ਗ੍ਰਹਿਣ ਕਰ, ਫਿਰ ਹੀ ਤੇਰਾ ਪਾਇਆ ਜੰਝੂ ਪ੍ਰਵਾਨ ਹੈ। ਜੇ ਤੇਰੇ ਅੰਦਰ ਦਇਆ ਨਹੀਂ ਤੇ ਤੇਰਾ ਜੰਝੂ ਪਾਇਆ ਵੀ ਲੇਖੇ ਵਿੱਚ ਨਹੀਂ। ਜੇ ਤੇਰੇ ਵਿੱਚ ਧੀਰਜ ਨਹੀਂ ਤੇ ਜੰਝੂ ਪਾਉਣ ਦਾ ਵੀ ਤੈਨੂੰ ਕੋਈ ਫਾਇਦਾ ਨਹੀਂ। ਮਹਾਰਾਜ ਨੇ ਇਹ ਜੰਝੂ ਪਾਉਣ ਵਾਲੇ ਨੂੰ ਸਮਝਾਇਆ ਹੈ। ਕੱਲਾ ਜੰਝੂ ਪਾਉਣ ਵਾਲਿਆਂ ਨੂੰ ਨਹੀਂ ਸਮਝਾਇਆ, ਸਾਨੂੰ ਵੀ ਸਮਝਾਇਆ। ਜੇ ਗਲ ਵਿੱਚ ਗਾਤਰਾ ਹੈ, ਤੇੜ ਕਛਹਿਰਾ ਹੈ, ਸੀਸ ਤੇ ਕੰਘਾ ਹੈ, ਹੱਥ ਵਿੱਚ ਕੜਾ ਹੈ, ਤੇ ਫਿਰ ਅੰਦਰਲੇ ਗੁਣ ਵੀ ਜ਼ਰੂਰੀ ਹਨ। ਮੁਸਲਮਾਨ ਨੂੰ ਆਖਿਆ, ਜੇ ਸੁੰਨਤ ਹੈ, ਟੋਪੀ ਹੈ, ਨਮਾਜ਼ ਪੜ੍ਹਦਾ ਹੈ, ਤੇ ਤੇਰੇ ਅੰਦਰ ਅੰਦਰਲੇ ਗੁਣ ਵੀ ਜ਼ਰੂਰੀ ਹਨ। ਇਹ ਮਹਾਰਾਜ ਨੇ ਸਮਝਾਇਆ। ਮਹਾਰਾਜ ਨੇ ਕੋਈ ਜੰਝੂ ਦਾ ਵਿਰੋਧ ਨਹੀਂ ਕੀਤਾ ਸੱਚੇ ਪਾਤਸ਼ਾਹ ਨੇ। ਮਹਾਰਾਜ ਨੇ ਆਖਿਆ, ਜੇ ਜੰਝੂ ਗ੍ਰਹਿਣ ਕਰਨਾ ਨਾ, ਫਿਰ ਦਇਆ, ਕਪਾਹ, ਸੰਤੋਖ, ਸੂਤ, ਜਤ ਗੰਢੀ ਸਤ ਵਟ। ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤ ਹੋਵੇ। ਸੰਤੋਖ ਜਿਹੜਾ ਰੱਖਣਾ ਪਦਾਰਥਾਂ ਵੱਲੋਂ, ਸੰਤੋਖੀ ਰਹਿਣਾ। ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ। ਦਇਆ ਕਰਨੀ, ਇਹਦੀ ਕਪਾਹ ਲੈਣੀ ਹੈ। ਦਇਆ, ਕਪਾਹ, ਸੰਤੋਖ, ਸੂਤ, ਸੰਤੋਖ ਦਾ ਸੂਤ ਲੈਣਾ ਹੈ। ਤੇ ਜਤ ਜਿਹੜਾ ਰੱਖਣਾ ਹੈ, ਜਤ ਪਹਾਰਾ ਧੀਰਜ ਸੁਨਿਆਰ। ਮਹਾਰਾਜ ਕਹਿੰਦੇ ਜਤ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਾਹਿਓ, ਕਿ ਪਰਾਈ ਨੂੰ ਕੀ ਕਹਿਣਾ, ਜਿਹੜੀ ਵੱਡੀ ਹੈ ਉਹਨੂੰ ਮਾਂ ਦੇ ਬਰਾਬਰ, ਜਿਹੜੀ ਬਰਾਬਰ ਦੀ ਹੈ ਉਹਨੂੰ ਭੈਣ ਦੇ ਬਰਾਬਰ, ਜਿਹੜੀ ਛੋਟੀ ਹੈ ਉਹਨੂੰ ਧੀ ਦੇ ਬਰਾਬਰ। ਪਰਾਈ ਇਸਤਰੀ ਦੀ ਸੇਜ ਭੂਲ ਸੁਪਨੇ ਵੀ ਨਹੀਂ ਜਾਣਾ। ਪਰ ਤ੍ਰੈ ਰਾਵਣ ਜਾਹੇ ਸੇਈ ਤਾਂ ਲਾਜੀਐ। ਭਾਵ ਕਿ ਪਰਾਈ ਇਸਤਰੀ ਨੂੰ, ਪਰਾਈ ਧੀ ਨੂੰ, ਪਰਾਈ ਮਾਂ ਨੂੰ ਸਨਮਾਨ ਦੇਣਾ ਹੈ, ਜਤ ਰੱਖਣਾ ਹੈ, ਜਤ ਵਿੱਚ ਰਹਿਣਾ ਹੈ, ਜਤੀ ਸਤੀ ਰਹਿਣਾ ਹੈ। ਜਿਸ ਦੇ ਨਾਲ ਆਨੰਦ ਕਾਰਜ ਲਏ ਹਨ, ਉਹਨੂੰ ਉਹ ਜੀਵਨ ਸਾਥੀ ਹੈ, ਉਹ ਜੀਵਨ ਸਾਥੀ ਹੈ। ਹੋਰ ਪਾਸੇ ਨਿਗਾਹ ਨਹੀਂ ਰੱਖਣੀ। ਇਸ ਵਾਸਤੇ ਜਤ ਦੀ ਗੰਢ ਦੇਣੀ ਹੈ। ਦਇਆ, ਸੰਤੋਖ, ਦਇਆ, ਕਪਾਹ, ਸੰਤੋਖ, ਸੂਤ, ਜਤ ਗੰਢੀ, ਜਤ ਦੀ ਗੰਢ ਦੇ ਦੇਣੀ ਹੈ। ਸੱਤ ਵਟ, ਸੱਤ। ਸੱਤ ਤੇ ਅਸੱਤ ਦਾ ਨਿਰਣਾ, ਇੱਕ ਹੁੰਦਾ ਸੱਤ, ਇੱਕ ਹੁੰਦਾ ਅਸੱਤ। ਜਿਹੜਾ ਸਰੀਰ ਹੈ ਨਾ ਸਾਡਾ, ਇਹ ਅਸੱਤ ਹੈ, ਭਾਵ ਕਿ ਇਹ ਹੁਣ ਹੈ, ਅੱਗੇ ਨਹੀਂ ਹੋਵੇਗਾ। ਸਰੀਰ ਅੱਜ ਹੈ, ਕੱਲ੍ਹ ਨਹੀਂ ਹੋਵੇਗਾ, ਕਿਉਂਕਿ ਇਹੋ ਤਨ ਹੋਏਗੋ ਭਸਮ ਕੀ ਢੇਰੀ। ਇੱਕ ਦਿਨ ਇਹ ਤਨ ਜਿਹੜਾ ਭਸਮ ਦੀ ਢੇਰੀ ਹੋ ਜਾਏਗਾ। ਅੱਜ ਹੈ, ਕੱਲ੍ਹ ਨਹੀਂ ਰਹਿਣਾ। ਤੇ ਜਿਹੜੀ ਆਤਮਾ ਹੈ, ਉਹ ਸੱਤ ਹੈ, ਕਿਉਂਕਿ ਆਤਮਾ ਨਾ ਤੇ ਮਰਦੀ ਹੈ, ਨਾ ਕੱਟੀ ਜਾਂਦੀ ਹੈ, ਤੇ ਨਾ ਵੱਢੀ ਜਾਂਦੀ, ਤੇ ਨਾ ਸਾੜੀ ਜਾਂਦੀ ਹੈ, ਨਾ ਡੁੱਬਦੀ ਹੈ।
ਆਤਮਾ ਸੱਤ ਹੈ ਤੇ ਸਰੀਰ ਅਸੱਤ ਹੈ, ਇੰਨਾ ਫਰਕ ਹੈ। ਹੁਣ ਬੰਦਾ ਜਿਹੜਾ ਸਰੀਰ ਨਾਲ ਜੁੜਿਆ, ਭਾਵ ਕਿ ਅਸੱਤ ਨਾਲ ਜੁੜਿਆ ਹੈ ਤੇ ਸੱਤ ਦੀ ਸਮਝ ਨਹੀਂ ਕਰਦਾ, ਸੱਤ ਨੂੰ ਸਮਝਦਾ ਨਹੀਂ। ਮਹਾਰਾਜ ਨੇ ਆਖਿਆ ਸੱਤ ਨਾਲ ਜੁੜ, ਅਸੱਤ ਦਾ ਤਿਆਗ ਕਰ, ਸੱਤ ਨਾਲ ਜੁੜ। ਇਸ ਵਾਸਤੇ ਸਰੀਰ ਅਸੱਤ ਹੈ, ਸਰੀਰ ਨਾਸਵਾਨ ਹੋ ਜਾਏਗਾ, ਆਤਮਾ ਨਾ ਕੱਟੀ ਜਾਂਦੀ, ਨਾ ਵੱਢੀ ਜਾਂਦੀ, ਕਿਉਂਕਿ ਫਿਰ ਆਤਮਾ ਦੇ ਨਾਲ ਹੀ ਗੁਰਬਾਣੀ ਦਾ ਵਾਸਾ ਹੋਣਾ, ਸਰੀਰ ਨਾਲ ਨਹੀਂ, ਆਤਮਾ ਨਾਲ। ਬਾਣੀ ਕਹਿੰਦੀ ਹੈ ਨਾ, ਗੁਰ ਕਾ ਬਚਨ ਬਸੇ ਜੀਅ ਨਾਲੈ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੈ ਜਾਲੈ। ਇਹਦੇ ਨਾਲ ਆਤਮਾ ਚਲੀ ਜਾਏਗੀ ਤੇ ਸਰੀਰ ਖਤਮ ਹੋ ਜਾਏਗਾ। ਮਹਾਰਾਜ ਕਹਿੰਦੇ ਸੱਤ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਸੱਤ ਦਾ ਵਟ ਦੇਣਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹੋ ਜਨੇਊ ਜੀ ਕਾ, ਇਹ ਜੀਵ ਆਤਮੇ ਦਾ ਜਨੇਊ ਹੈ। ਹਈ ਤਾਂ ਪਾਂਡੇ ਘੱਤ। ਮਹਾਰਾਜ ਕਹਿੰਦੇ ਹਈ ਦਾ ਅਰਥ ਹੈ, ਹੈ, ਜੇ ਤੇਰੇ ਕੋਲ ਹੈ ਤਾਂ ਘੱਤ, ਕਹਿੰਦੇ ਇਹਨੂੰ ਬਣਾ ਤੇ ਮੇਰੇ ਗਲ ਪਾ। ਹਈ ਤਾਂ ਪਾਂਡੇ ਘੱਤ, ਨਾ ਇਹੋ ਤੁੱਟੈ, ਨਾ ਕਹਿੰਦੇ ਟੁੱਟਣਾ, ਨਾ ਮਲ ਲੱਗੇ, ਨਾ ਇਹਨੂੰ ਮਲ ਲੱਗੇ। ਜਿਹੜਾ ਹੁਣ ਜਨੇਊ ਬਣਾਇਆ ਜੀ ਕਪਾਹ ਦਾ, ਉਹ ਵਾਰੀ-ਵਾਰੀ ਖਰਾਬ ਹੋ ਜਾਂਦਾ, ਉਹਨੂੰ ਮੈਲ ਵੀ ਲੱਗ ਜਾਂਦੀ ਆ, ਉਹ ਟੁੱਟ ਵੀ ਜਾਂਦਾ ਤੇ ਫਿਰ ਦੁਬਾਰਾ ਫਿਰ ਪਾਉਣਾ ਪੈਂਦਾ। ਕਪਾਹ ਦਾ ਜਨੇਊ ਜਿਹੜਾ ਉਹਨੂੰ ਮੈਲ ਵੀ ਲੱਗ ਜਾਂਦੀ ਹੈ, ਸੋ ਉਹ ਸੜ ਵੀ ਜਾਂਦਾ ਹੈ, ਪਰ ਇਹ ਜਿਹੜਾ ਜਨੇਊ ਆ, ਮਹਾਰਾਜ ਕਹਿੰਦੇ ਇਸ ਕਦੇ ਨਹੀਂ ਸੜੇਗਾ। ਹਈ ਤਾਂ ਪਾਂਡੇ ਘੱਤ, ਇਹ ਜੇ ਤੇਰੇ ਕੋਲ ਪਾਂਡੇ ਹੈ ਤੇ ਮੇਰੇ ਗਲ ਪਾ ਦੇ। ਨਾ ਇਹੋ ਤੁੱਟੈ, ਨਾ ਮਲ ਲੱਗੇ, ਨਾ ਇਹੋ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ, ਜੋ ਗਲ ਚੱਲੇ ਪਾਏ। ਮਹਾਰਾਜ ਕਹਿੰਦੇ ਉਹ ਮਨੁੱਖ ਧੰਨ ਆ, ਜਿਹੜੇ ਇਹੋ ਜਿਹਾ ਜਨੇਊ ਪਾ ਕੇ ਸੰਸਾਰ ਤੋਂ ਗਏ ਆ। ਇਸ ਜਨੇਊ ਦੀ ਮਹਾਰਾਜ ਰੱਖਿਆ ਕਰਦੇ ਆ। ਮਹਾਰਾਜ ਕਹਿੰਦੇ ਇਹ ਜੰਝੂ ਨਹੀਂ ਲਹਿਣ ਦੇਣਾ, ਪਰ ਜੰਝੂ ਪਾਉਣਾ ਤੇ ਸੱਤ ਵਾਲਾ ਪਾ। ਪਰ ਜੇ ਬਾਹਰੀ ਜੰਝੂ ਆ ਨਾ, ਤੇ ਅੰਦਰਲੇ ਚਿੰਨ੍ਹ ਵੀ ਤੇਰੇ ਕੋਲ ਹੋਣੇ ਚਾਹੀਦੇ ਆ। ਇੱਕ ਟਿੱਕਾ ਲਾ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਔਰੰਗਜ਼ੇਬ ਨੂੰ ਕਿਹਾ ਲਲਕਾਰ ਕੇ ਕਿ ਮੈਂ ਆਪਣੀਆਂ ਰਗਾਂ ਕਟਾ ਕੇ ਇਹ ਰਗਾਂ ਦਾ ਇਹੋ ਜਿਹਾ ਜੰਝੂ ਪਾ ਦੇਵਾਂਗਾ, ਤੂੰ ਲਾਹ ਨਹੀਂ ਸਕਦਾ। ਤੇ ਰਗਾਂ ਦਾ ਜਿਹੜਾ ਖੂਨ ਹੈ ਨਾ, ਇਹੋ ਜਿਹਾ ਟਿੱਕਾ ਲਾ ਦਿਆਂਗਾ, ਤੂੰ ਲਾਹ ਨਹੀਂ ਸਕਦਾ। ਫਿਰ ਮਹਾਰਾਜ ਨੇ ਧਰਮ ਇਹ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਮਹਾਰਾਜ ਨੇ ਸਿਦਕ ਨਹੀਂ ਦਿੱਤਾ। ਐਡੇ ਮਹਾਨ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।